ਸ਼ਿਵ ਸਿੰਘ ਸੂਬੇਦਾਰ ਦੀ ਪੁਸਤਕ ਅਨੂਠੀਆਂ ਯਾਦਾਂ ਹੱਡ ਬੀਤੀਆਂ ਦਾ ਛੇਵਾਂ ਅਧਿਆਇ, ਮੇਰੇ ਫੌਜੀ ਜੀਵਨ ਦਾ ਦੂਜਾ ਪੜਾਅ ਦਾ ਭਾਗ ਦੂਜਾ। ਜਲਦੀ ਰਾਜ਼ੀ ਖੁਸ਼ੀ ਪੁੱਛਣ ਵਾਲੀ ਤਾਰ ਜਦੋਂ ਗਲਤ ਪ੍ਰਭਾਵ ਦੇ ਗਈ। ਇਹ ਗੱਲ ਉੱਨੀ ਸੌ ਬਾਹਠ ਈਸਵੀ ਦੀ ਹੈ। ਉਸ ਵੇਲੇ ਫੌਜ ਵਿੱਚ ਡਿਊਟੀ ਕਰਨ ਵਾਲੇ ਹਰ ਫੌਜੀ ਨੂੰ ਆਪਣੇ ਪਰਿਵਾਰ ਨਾਲ ਲਿੰਕ ਰੱਖ ਕੇ ਰਾਜ਼ੀ ਖੁਸ਼ੀ ਪੁੱਛਣ ਤੇ ਦੱਸਣ ਦਾ ਸਾਰਾ ਦਾਰੋਮਦਾਰ ਸਿਰਫ ਚਿੱਠੀ ਤੇ ਤਾਰ ਉੱਪਰ ਹੀ ਸੀ। ਤਾਰ ਭਾਵੇਂ ਚਿੱਠੀ ਨਾਲੋਂ ਕੁਝ ਸਮਾਂ ਪਹਿਲੋਂ ਪਹੁੰਚ ਜਾਂਦੀ ਸੀ, ਪਰ ਤਾਰ ਉਹਨਾਂ ਦਿਨਾਂ ਵਿੱਚ ਸਿਰਫ ਗਮੀ ਮੌਤ ਦਾ ਸੁਨੇਹਾ ਹੀ ਸਮਝੀ ਜਾਂਦੀ ਸੀ, ਭਾਵੇਂ ਉਸ ਵਿੱਚ ਮੁਬਾਰਕਬਾਦ ਹੀ ਕਿਉਂ ਨਾ ਲਿਖਿਆ ਹੋਵੇ, ਕਿਉਂਕਿ ਪੰਜਾਬ ਵਿੱਚ ਅਨਪੜ੍ਹਤਾ ਹੱਦੋਂ ਵੱਧ ਸੀ। ਅਨਪੜ੍ਹਾਂ ਨੂੰ ਪਤਾ ਨਹੀਂ ਲੱਗਦਾ ਸੀ ਕਿ ਅੰਗਰੇਜ਼ੀ ਅੱਖਰਾਂ ਵਿੱਚ ਲਿਖੇ ਸ਼ਬਦਾਂ ਦਾ ਸਹੀ ਅਰਥ ਕੀ ਨਿਕਲਦਾ ਹੈ। ਔਰਤਾਂ ਤਾਂ ਤਾਰ ਵਾਲੇ ਲਾਲ ਕਾਗਜ਼ ਨੂੰ ਦੇਖ ਕੇ ਹੀ ਧਾਹਾਂ ਮਾਰਨ ਲੱਗ ਜਾਂਦੀਆਂ ਸਨ। ਅਸਲ ਵਿੱਚ ਇਸ ਧਾਰਨਾ ਵਿੱਚ ਸੱਚਾਈ ਵੀ ਕਾਫੀ ਹੈ, ਕਿਉਂਕਿ ਲੜਾਈਆਂ ਵੇਲੇ ਸ਼ਹੀਦ ਹੋਣ ਵਾਲੇ ਫੌਜੀਆਂ ਦੀ ਖਬਰ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚਾਉਣ ਵਾਸਤੇ ਤਾਰ ਹੀ ਭੇਜੀ ਜਾਂਦੀ ਸੀ, ਜਿਸ ਕਰਕੇ ਹੀ ਤਾਰ ਸਿਰਫ ਮੌਤ ਦੀ ਖਬਰ ਦੀ ਪ੍ਰਤੀਕ ਬਣ ਚੁੱਕੀ ਸੀ। ਇਸੇ ਕਰਕੇ ਤਾਰ ਦੀ ਥਾਂ ਚਿੱਠੀ ਨੂੰ ਹੀ ਪਹਿਲ ਦਿੱਤੀ ਜਾਂਦੀ ਸੀ। ਪਰ ਅੱਜ ਕੱਲ੍ਹ ਇੱਕੀਵੀਂ ਸਦੀ ਸਾਇੰਸ ਦਾ ਯੁੱਗ ਬਣ ਗਈ ਹੋਣ ਕਰਕੇ ਪਿਛਲੇ ਯੁੱਗ ਦੀਆਂ ਸਾਰੀਆਂ ਮੁਸ਼ਕਲਾਂ ਫੋਨਾਂ ਨੇ ਦੂਰ ਕਰ ਦਿੱਤੀਆਂ ਹਨ, ਜਿਸ ਕਰਕੇ ਹੁਣ ਚਿੱਠੀਆਂ ਤੇ ਤਾਰਾਂ ਦੀ ਲੋੜ ਭਾਵੇਂ ਖਤਮ ਤਾਂ ਨਹੀਂ ਹੋਈ, ਪਰ ਘਟ ਜ਼ਰੂਰ ਗਈ ਹੈ। ਮੈਂ ਉਹਨਾਂ ਦਿਨਾਂ ਵਿੱਚ ਜੰਮੂ ਕਸ਼ਮੀਰ ਦੇ ਸ਼ਹਿਰ ਰਾਜੌਰੀ ਦੇ ਨੇੜੇ ਡਿਊਟੀ ਕਰ ਰਿਹਾ ਸੀ। ਮੈਂ ਪਰਿਵਾਰਕ ਤੌਰ ਤੇ ਪਿਤਾ ਨਾਲੋਂ ਘਰੇਲੂ ਰਿਹਾਇਸ਼ ਵਿੱਚੋਂ ਜੁਦਾ ਹੋ ਚੁੱਕਿਆ ਸੀ। ਭਾਵੇਂ ਮੈਂ ਤਾਂ ਬਹੁਤ ਜਲਦੀ ਚਿੱਠੀ ਪਰਿਵਾਰ ਨੂੰ ਲਿਖ ਦਿੰਦਾ ਸੀ, ਪਰ ਬੱਚੇ ਬਹੁਤ ਨਿਆਣੇ ਤੇ ਪਤਨੀ ਅਨਪੜ੍ਹ ਹੋਣ ਕਰਕੇ ਉਹਨਾਂ ਦੀ ਚਿੱਠੀ ਮੈਨੂੰ ਬਹੁਤ ਦੇਰ ਪਿੱਛੋਂ ਮਿਲਦੀ ਸੀ, ਜਿਸ ਕਰਕੇ ਮੈਨੂੰ ਚਿੰਤਾ ਹੋ ਜਾਣੀ ਸੁਭਾਵਿਕ ਹੀ ਸੀ। ਪਰ ਕਦੀ-ਕਦੀ ਚਿੱਠੀ ਹੋਰ ਬਹੁਤ ਲੇਟ ਹੋ ਜਾਂਦੀ ਤਾਂ ਮੇਰਾ ਧਿਆਨ ਡਿਊਟੀ ਤੋਂ ਹਟ ਕੇ ਚਿੰਤਾ ਵਿੱਚ ਡੁੱਬ ਜਾਂਦਾ ਸੀ, ਜਿਸ ਨਾਲ ਉਸੇ ਚਿੰਤਾ ਦੇ ਚਿੰਨ੍ਹ ਨਿਸ਼ਾਨ ਮੇਰੇ ਮੱਥੇ ਤੇ ਉਕਰੇ ਜਾਂਦੇ ਤੇ ਦਫ਼ਤਰ ਦੇ ਸਾਰੇ ਸਾਥੀ ਹਮਦਰਦਾਂ ਨੇ ਮੱਥੇ ਤੇ ਉਕਰੀ ਇਬਾਰਤ ਪੜ੍ਹ ਲੈਣੀ ਤੇ ਮੈਨੂੰ ਪੁੱਛਣਾ ਸ਼ੁਰੂ ਕਰ ਦਿੰਦੇ ਸੀ। ਮੈਂ ਸੱਚੋ ਸੱਚ ਦੱਸ ਦਿੰਦਾ ਸੀ ਕਿ ਘਰੋਂ ਪਰਿਵਾਰ ਵੱਲੋਂ ਬਹੁਤ ਦਿਨਾਂ ਤੋਂ ਰਾਜ਼ੀ ਖੁਸ਼ੀ ਦੀ ਕੋਈ ਖਬਰ ਚਿੱਠੀ ਨਹੀਂ ਆਈ ਹੋਣ ਕਰਕੇ ਮੇਰੇ ਮਨ ਤੇ ਚਿੰਤਾ ਹੋ ਜਾਂਦੀ ਹੈ, ਕਿਉਂਕਿ ਪਤਨੀ ਦੇ ਜ਼ੋਰ ਪਾਉਣ ਕਰਕੇ ਉਹਨਾਂ ਨੂੰ ਪਿਤਾ ਜੀ ਨਾਲੋਂ ਵੱਖ ਕਰਾਇਆ ਸੀ। ਹੁਣ ਉਹ ਰਾਜ਼ੀ ਖੁਸ਼ੀ ਦੀ ਚਿੱਠੀ ਵੀ ਘੱਟ ਲਿਖਦੇ ਸਨ, ਪਰ ਪਹਿਲੋਂ ਪਿਤਾ ਜੀ ਬਹੁਤ ਜਲਦੀ ਮੈਨੂੰ ਚਿੱਠੀ ਲਿਖ ਦਿੰਦੇ ਸੀ। ਰਾਜ਼ੀ ਖੁਸ਼ੀ ਦੀ ਚਿੱਠੀ ਜਲਦੀ ਮੰਗਵਾਉਣ ਵਾਸਤੇ ਮੇਰੇ ਦੋਸਤਾਂ ਨੇ ਨੇੜੇ ਹੀ ਫੀਲਡ ਪੋਸਟ ਆਫਿਸ ਤੋਂ ਤਾਰ ਵਾਲਾ ਫਾਰਮ ਲਿਆ ਕੇ ਉੱਪਰ ਅੰਗਰੇਜ਼ੀ ਵਿੱਚ ਲਿਖ ਦਿੱਤਾ, ਇੰਟੀਮੇਟ ਵੈਲਫੇਅਰ, ਭਾਵ ਆਪਣੀ ਰਾਜ਼ੀ ਖੁਸ਼ੀ ਦਾ ਪਤਾ ਜਲਦੀ ਭੇਜੋ, ਤੇ ਤਾਰ ਭੇਜ ਦਿੱਤੀ। ਹਮਦਰਦੀ ਨਾਲ ਭੇਜੀ ਤਾਰ ਅਨਪੜ੍ਹ ਪਤਨੀ ਨੂੰ ਜਦੋਂ ਮਿਲੀ ਤਾਂ ਹਾਲਾਤ ਨੇ ਸੋਹਣੇ ਪਾਸੇ ਮੋੜ ਕੱਟਣ ਦੀ ਥਾਂ ਮੋੜ ਗਲਤ ਪਾਸੇ ਕੱਟ ਦਿੱਤਾ। ਘਰ ਵਾਲੇ ਤਾਰ ਵਾਲਾ ਲਾਲ ਕਾਗਜ਼ ਦੇਖ ਕੇ ਫਿਕਰਾਂ ਵਿੱਚ ਪੈ ਗਏ।
ਤਾਰ ਬਾਰੇ ਖਬਰ ਜੰਗਲ ਦੀ ਅੱਗ ਵਾਂਗੂ ਮੇਰੇ ਪਿੰਡ ਵਿੱਚ ਫੈਲ ਗਈ। ਪੰਜਾਬ ਦਾ ਇਹ ਦੋਨਾ ਖਿੱਤਾ ਸਭ ਤੋਂ ਘੱਟ ਪੜ੍ਹਿਆ ਲਿਖਿਆ ਹੋਣ ਕਰਕੇ ਭਰਮਾਂ ਭੁਲੇਖਿਆਂ ਵਾਲਾ ਹੋਣਾ ਜ਼ਰੂਰੀ ਹੀ ਸੀ। ਤਾਰ ਨੂੰ ਪੜ੍ਹ ਕੇ ਕਿਸੇ ਨੂੰ ਇਸ ਦਾ ਭਾਵ ਅਰਥ ਸਮਝ ਵਿੱਚ ਨਹੀਂ ਆਉਂਦਾ ਹੋਣ ਕਰਕੇ ਕਈ ਦਿਨ ਲੱਗ ਗਏ ਤਾਰ ਸਮਝਣ ਨੂੰ। ਅੰਤ ਮੇਰੀ ਪਤਨੀ ਬਲਵੰਤ ਕੌਰ ਦੁਖੀ ਮਨ ਨਾਲ ਉਦਾਸੀ ਹੋਈ ਹਾਲਤ ਵਿੱਚ ਸਵਾਮੀ ਪ੍ਰਕਾਸ਼ਾਨੰਦ ਦੇ ਡੇਰੇ ਗਈ ਅਤੇ ਉੱਥੇ ਸਬੱਬ ਨਾਲ ਜਲੰਧਰ ਤੇ ਕਪੂਰਥਲਾ ਸ਼ਹਿਰਾਂ ਤੋਂ ਪੜ੍ਹੇ ਲਿਖੇ ਸ਼ਰਧਾਲੂ ਜੋ ਮੱਥਾ ਟੇਕਣ ਆਏ ਹੋਏ ਸੀ ਨੂੰ ਪੜ੍ਹਨ ਵਾਸਤੇ ਬਾਬੇ ਦੇ ਰਾਹੀਂ ਉਹ ਤਾਰ ਫੜਾਈ ਗਈ। ਤਾਂ ਇੱਕ ਪੜ੍ਹੇ ਲਿਖੇ ਸ਼ਰਧਾਲੂ ਨੇ ਤਾਰ ਪੜ੍ਹ ਕੇ ਬਲਵੰਤ ਕੌਰ ਨੂੰ ਪੁੱਛਿਆ ਕਿ ਬੀਬੀ, ਕੀ ਤੂੰ ਆਪਣੇ ਪਤੀ ਨੂੰ ਰਾਜ਼ੀ ਖੁਸ਼ੀ ਦੀ ਚਿੱਠੀ ਜਲਦੀ ਲਿਖ ਕੇ ਭੇਜ ਦਿੰਦੀ ਹੈ? ਤਾਂ ਬਲਵੰਤ ਕੌਰ ਨੇ ਕਿਹਾ, ਮੇਰੇ ਵੱਲੋਂ ਚਿੱਠੀ ਨੂੰ ਦੋ ਮਹੀਨੇ ਤੋਂ ਵੀ ਜ਼ਿਆਦਾ ਸਮਾਂ ਕਈ ਵਾਰ ਹੋ ਜਾਂਦਾ ਹੈ। ਇਹ ਸੁਣ ਕੇ ਉਸ ਸ਼ਰਧਾਲੂ ਨੇ ਕਿਹਾ ਕਿ ਤੂੰ ਚਿੰਤਾ ਫਿਕਰ ਕਰਨੀ ਛੱਡ, ਅੱਜ ਹੀ ਆਪਣੇ ਤੇ ਬੱਚਿਆਂ ਦੀ ਰਾਜ਼ੀ ਖੁਸ਼ੀ ਬਾਰੇ ਚਿੱਠੀ ਲਿਖ ਕੇ ਭੇਜ ਦੇ। ਇਸ ਤਾਰ ਵਿੱਚ ਤੇਰੇ ਪਤੀ ਨੇ ਫਿਕਰ ਵਿੱਚ ਤੁਹਾਡੀ ਰਾਜ਼ੀ ਖੁਸ਼ੀ ਬਾਰੇ ਹੀ ਪੁੱਛਿਆ। ਘਰਾਂ ਤੋਂ ਦੂਰ ਦੁਰਾਡੇ ਦੇਸ਼ ਦੀਆਂ ਸਰਹੱਦਾਂ ਤੇ ਡਿਊਟੀ ਕਰਨ ਵਾਲੇ ਸਾਰੇ ਫੌਜੀਆਂ ਨੂੰ ਪਰਿਵਾਰਕ ਰਾਜ਼ੀ ਖੁਸ਼ੀ ਬਾਰੇ ਪਤਾ ਨਾ ਲੱਗਣ ਕਰਕੇ ਉਹ ਵੀ ਫਿਕਰਾਂ ਵਿੱਚ ਉਦਾਸ ਹੋ ਜਾਂਦੇ ਨੇ। ਇਹ ਸੁਣ ਕੇ ਤਾਰ ਬਾਰੇ ਪਿੰਡ ਵਾਸੀਆਂ ਵੱਲੋਂ ਜੋ ਖਦਸ਼ੇ ਪੈਦਾ ਹੋ ਗਏ ਸੀ, ਹੁਣ ਉਹ ਸਾਰੇ ਠੀਕ ਹੋਣੇ ਸ਼ੁਰੂ ਹੋ ਗਏ ਸੀ। ਹੁਣ ਬਲਵੰਤ ਕੌਰ ਨੇ ਵੀ ਚਿੱਠੀ ਲਿਖਵਾ ਕੇ ਮੈਨੂੰ ਭੇਜ ਦਿੱਤੀ ਸੀ, ਜਿਸ ਵਿੱਚ ਤਾਰ ਤੋਂ ਬਣੀਆਂ ਸ਼ੰਕਾਵਾਂ ਬਾਰੇ ਵੀ ਲਿਖਿਆ ਹੋਇਆ ਸੀ, ਜੋ ਮੈਨੂੰ ਮਿਲ ਗਈ ਤਾਂ ਮੈਨੂੰ ਵੀ ਸੁੱਖ ਦਾ ਸਾਹ ਆਇਆ ਸੀ। ਉਹ ਮੁਸ਼ਕਲਾਂ, ਮੁਸੀਬਤਾਂ, ਬਿਪਤਾਵਾਂ ਤੇ ਚਿੰਤਾਵਾਂ ਮਨੁੱਖੀ ਰਾਹ ਰੋਕਣ ਵਾਸਤੇ ਨਹੀਂ, ਸਗੋਂ ਸਹੀ ਠੀਕ ਰਾਹ ਪਾਉਣ ਆਉਂਦੀਆਂ ਹੁੰਦੀਆਂ ਹਨ। ਠੇਡਿਆਂ, ਰੁਕਾਵਟਾਂ, ਅੜਿੱਕਿਆਂ ਤੋਂ ਸੱਖਣੀ ਜ਼ਿੰਦਗੀ ਨੂੰ ਸਫਲ ਜ਼ਿੰਦਗੀ ਨਹੀਂ ਕਿਹਾ ਜਾ ਸਕਦਾ। ਮਾਪਿਆਂ ਦੀ ਲੋੜੋਂ ਵੱਧ ਮਮਤਾ ਔਲਾਦ ਦੀਆਂ ਤਰੱਕੀਆਂ ਵਿੱਚ ਰੁਕਾਵਟ ਬਣਦੀ ਹੈ। ਇਸ ਕਹਾਣੀ ਦੀ ਤਰੀਕ ਤੇ ਸਾਲ ਮੈਨੂੰ ਯਾਦ ਨਹੀਂ। ਫੌਜੀ ਡਿਊਟੀ ਤੇ ਹੁੰਦਿਆਂ ਮੈਂ ਅਖਬਾਰ ਵਿੱਚੋਂ ਖਬਰ ਪੜ੍ਹੀ ਸੀ ਕਿ ਪੰਜਾਬ ਵਿੱਚ ਕਪੂਰਥਲਾ ਤੇ ਕਰਨਾਲ ਵਿਖੇ ਦੋ ਸੈਨਿਕ ਸਕੂਲ ਜਲਦੀ ਖੁੱਲ੍ਹ ਰਹੇ ਨੇ, ਜਿਨ੍ਹਾਂ ਵਿੱਚ ਫੌਜ ਵਿੱਚ ਡਿਊਟੀ ਕਰਦੇ ਕਰਮਚਾਰੀ ਆਪਣੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਦਾਖਲ ਕਰਵਾ ਸਕਣਗੇ। ਕਪੂਰਥਲਾ ਵਾਲਾ ਸੈਨਿਕ ਸਕੂਲ ਸਾਬਕਾ ਮਹਾਰਾਜਾ ਕਪੂਰਥਲਾ ਦੇ ਖਾਲੀ ਹੋਏ ਮਹੱਲਾਂ ਵਿੱਚ ਖੁੱਲ੍ਹ ਰਿਹਾ ਸੀ। ਖਬਰ ਪੜ੍ਹ ਕੇ ਮੈਨੂੰ ਬਹੁਤ ਖੁਸ਼ੀ ਹੋਈ। ਮੇਰੇ ਤਿੰਨੋਂ ਪੁੱਤਰ ਸਰਕਾਰੀ ਪ੍ਰਾਇਮਰੀ ਸਕੂਲ ਕਾਹਲਵਾਂ ਦੋਨਾਂ ਵਿੱਚ ਵਿੱਦਿਆ ਪ੍ਰਾਪਤ ਕਰ ਰਹੇ ਸਨ। ਮੈਂ ਆਪਣੇ ਬੱਚਿਆਂ ਨੂੰ ਬਹੁਤ ਉੱਚੀ ਪੱਧਰ ਦੀ ਪੜ੍ਹਾਈ ਕਰਵਾਉਣਾ ਚਾਹੁੰਦਾ ਹੋਣ ਕਰਕੇ ਮੈਂ ਬੱਚਿਆਂ ਨੂੰ ਇਸ ਸੈਨਿਕ ਸਕੂਲ ਵਿੱਚ ਦਾਖਲ ਕਰਾਉਣ ਦੇ ਵਿਚਾਰ ਨਾਲ ਦੋ ਮਹੀਨੇ ਦੀ ਛੁੱਟੀ ਵਾਸਤੇ ਬੇਨਤੀ ਕੀਤੀ ਤੇ ਛੁੱਟੀ ਮਨਜ਼ੂਰ ਹੋ ਜਾਣ ਤੇ ਮੈਂ ਆਪਣੇ ਘਰ ਪਰਿਵਾਰ ਵਿੱਚ ਪਹੁੰਚ ਗਿਆ ਸੀ। ਛੁੱਟੀ ਆਏ ਤੋਂ ਦੋ ਕੁ ਦਿਨ ਮਗਰੋਂ ਮੈਂ ਛੁੱਟੀ ਆਏ ਦਾ ਮਕਸਦ ਅਤੇ ਇਰਾਦਾ ਆਪਣੀ ਪਤਨੀ ਤੇ ਪੁੱਤਰਾਂ ਨਾਲ ਸਾਂਝਾ ਕੀਤਾ, ਜਿਸ ਨੂੰ ਸੁਣ ਕੇ ਪੁੱਤਰਾਂ ਨੂੰ ਸੈਨਿਕ ਸਕੂਲ ਕਪੂਰਥਲਾ ਵਿੱਚ ਪੜ੍ਹਾਈ ਕਰਨ ਦਾ ਚਾਅ ਚੜ੍ਹ ਗਿਆ ਤੇ ਪਤਨੀ ਨੇ ਵੀ ਹਾਂ ਵਿੱਚ ਹਾਂ ਮਿਲਾ ਦਿੱਤੀ। ਤੇ ਇੱਕ ਦੋ ਦਿਨਾਂ ਮਗਰੋਂ ਮੈਂ ਜਾਣਕਾਰੀ ਲੈਣ ਵਾਸਤੇ ਕਪੂਰਥਲਾ ਵਿਖੇ ਮਹਾਰਾਜਾ ਦੇ ਮਹੱਲਾ ਵਿੱਚ ਗਿਆ ਅਤੇ ਬੱਚਿਆਂ ਨੂੰ ਦਾਖਲ ਕਰਾਉਣ ਵਾਸਤੇ ਪੁੱਛਗਿੱਛ ਕੀਤੀ। ਉੱਥੋਂ ਦੇ ਕਰਮਚਾਰੀਆਂ ਨੇ ਮੈਨੂੰ ਮਹੱਲ ਦੇ ਸਭ ਤੋਂ ਉੱਪਰ ਵਾਲੇ ਕਮਰੇ ਵਿੱਚ ਭੇਜ ਦਿੱਤਾ, ਜਿੱਥੇ ਇੱਕ ਬ੍ਰਿਗੇਡੀਅਰ ਸਾਹਿਬ ਬੈਠੇ ਸਨ। ਮੈਂ ਉਹਨਾਂ ਨੂੰ ਸਲੂਟ ਕੀਤਾ ਤੇ ਉਹ ਬਹੁਤ ਖੁਸ਼ ਹੋਏ। ਮੈਨੂੰ ਉਹਨਾਂ ਕੁਰਸੀ ਤੇ ਬੈਠਣ ਦਾ ਕਹਿ ਕੇ ਆਉਣ ਦਾ ਮਕਸਦ ਪੁੱਛਿਆ।
ਮੈਂ ਦੱਸਿਆ ਕਿ ਮੈਂ ਆਪਣੇ ਤਿੰਨ ਪੁੱਤਰਾਂ ਨੂੰ ਇਸ ਤੁਹਾਡੇ ਸੈਨਿਕ ਸਕੂਲ ਵਿੱਚ ਪੜ੍ਹਾਉਣ ਵਾਸਤੇ ਦਾਖਲ ਕਰਾਉਣਾ ਚਾਹੁੰਦਾ ਹਾਂ ਅਤੇ ਮੈਂ ਵੀ ਫੌਜ ਵਿੱਚ ਰਜੌਰੀ ਵਿਖੇ ਡਿਊਟੀ ਕਰਦਾ ਹਾਂ। ਉਹਨਾਂ ਨੇ ਮੇਰੇ ਤਿੰਨਾਂ ਪੁੱਤਰਾਂ ਦਾ ਨਾਂ ਆਪਣੇ ਕਾਗਜ਼ 'ਤੇ ਲਿਖ ਲਿਆ ਤੇ ਦੱਸਿਆ ਕਿ ਦਾਖਲਾ ਸ਼ੁਰੂ ਹੈ ਤੇ ਮੈਨੂੰ ਕਿਹਾ ਕਿ ਇੱਕ ਦੋ ਦਿਨਾਂ ਵਿੱਚ ਬੱਚਿਆਂ ਨੂੰ ਸਰਟੀਫਿਕੇਟ ਸਮੇਤ ਇੱਥੇ ਛੱਡ ਜਾਵੋ, ਕਿਉਂਕਿ ਅਗਲੀ ਪੜ੍ਹਾਈ ਅਸੀਂ ਜਲਦੀ ਸ਼ੁਰੂ ਕਰ ਰਹੇ ਹਾਂ। ਹਰ ਐਤਵਾਰ ਨੂੰ ਤੁਹਾਡੇ ਪਰਿਵਾਰ ਦਾ ਕੋਈ ਵੀ ਮੈਂਬਰ ਬੱਚਿਆਂ ਨੂੰ ਮਿਲ ਸਕੇਗਾ। ਉਹਨਾਂ ਨੇ ਮੈਨੂੰ ਸੈਨਿਕ ਸਕੂਲ ਦੇ ਸਾਰੇ ਨਿਯਮ, ਨਵੇਂ ਕਾਨੂੰਨ ਸਮਝਾ ਦਿੱਤੇ। ਬੱਚਿਆਂ ਨੂੰ ਸੈਨਿਕ ਸਕੂਲ ਵਿੱਚ ਦਾਖਲ ਕਰ ਲੈਣ ਦੀ ਇਜਾਜ਼ਤ ਮਿਲ ਜਾਣ ਦੀ ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਬ੍ਰਿਗੇਡੀਅਰ ਸਾਹਿਬ ਦਾ ਧੰਨਵਾਦ ਕੀਤਾ ਤੇ ਬੱਚਿਆਂ ਨੂੰ ਜਲਦੀ ਹੀ ਇੱਥੇ ਦਾਖਲ ਕਰਾ ਕੇ ਛੱਡ ਜਾਣ ਦਾ ਵਾਅਦਾ ਕਰਕੇ ਮੈਂ ਸਲੂਟ ਕਰਕੇ ਵਾਪਸ ਘਰ ਆ ਗਿਆ ਤੇ ਪਰਿਵਾਰ ਨੂੰ ਬੱਚੇ ਦਾਖਲ ਕਰਾਉਣ ਦੀ ਮਨਜ਼ੂਰੀ ਮਿਲ ਜਾਣ ਦੀ ਖੁਸ਼ਖਬਰੀ ਦੱਸੀ, ਜਿਸ ਨਾਲ ਬੱਚਿਆਂ ਨੂੰ ਮਨਜ਼ੂਰੀ ਦਾ ਚਾਅ ਹੀ ਚੜ੍ਹ ਗਿਆ। ਮੈਂ ਪ੍ਰਾਇਮਰੀ ਸਕੂਲ ਕਾਲਮਾ ਦੋਨਾ ਦੇ ਹੈੱਡਮਾਸਟਰ ਪ੍ਰੇਮ ਚੰਦ ਸਰਨਾ ਨੂੰ ਬੱਚਿਆਂ ਦੇ ਸਰਟੀਫਿਕੇਟ ਦੇ ਦੇਣ ਦੀ ਬੇਨਤੀ ਕਰਕੇ ਸਰਟੀਫਿਕੇਟ ਲੈ ਕੇ ਅਗਲੇ ਦਿਨ ਤਿੰਨਾਂ ਪੁੱਤਰਾਂ ਨੂੰ ਕਪੂਰਥਲੇ ਸੈਨਿਕ ਸਕੂਲ ਵਿੱਚ ਜਦੋਂ ਦਾਖਲ ਕਰਾਉਣ ਵਾਸਤੇ ਘਰੋਂ ਤੁਰਨ ਲੱਗਿਆ ਤਾਂ ਪਤਨੀ ਬਲਵੰਤ ਕੌਰ ਨੇ ਮਮਤਾ ਵਿੱਚ ਆ ਕੇ ਬੱਚਿਆਂ ਨੂੰ ਨਾ ਭੇਜਣ ਦੇ ਖਿਆਲ ਨਾਲ ਅੜਿੱਕਾ ਡਾਹ ਦਿੱਤਾ ਤੇ ਤੁਰਨ ਲੱਗੇ ਬੱਚਿਆਂ ਨੂੰ ਫੜ ਕੇ ਅੰਦਰ ਲੈ ਗਈ। ਬੱਚੇ ਮੇਰੇ ਨਾਲ ਕਪੂਰਥਲੇ ਸੈਨਿਕ ਸਕੂਲ ਵਿੱਚ ਜਾਣਾ ਚਾਹੁੰਦੇ ਸਨ, ਪਰ ਬਲਵੰਤ ਕੌਰ ਨੇ ਜ਼ਿੱਦ ਕਰਕੇ ਰੋਕ ਲਏ। ਮੈਂ ਬਲਵੰਤ ਕੌਰ ਨੂੰ ਬਹੁਤ ਸਮਝਾਇਆ ਕਿ ਆਪਣੇ ਬੱਚਿਆਂ ਨੂੰ ਉੱਚੇ ਦਰਜੇ ਦੀ ਪੜ੍ਹਾਈ ਕਰ ਲੈਣ ਦੇਵੇ। ਆਪਣੀ ਚੰਗੀ ਕਿਸਮਤ ਹੋਣ ਕਰਕੇ ਮੈਂ ਬੜੀ ਮੁਸ਼ਕਲ ਨਾਲ ਇਜਾਜ਼ਤ ਲੈ ਕੇ ਆਇਆ ਹਾਂ, ਬੱਚਿਆਂ ਦੀ ਕਿਸਮਤ ਬਣ ਲੈਣ ਦੇਵੇ। ਉੱਥੇ ਸਾਰੇ ਬੱਚੇ ਮਾਪਿਆਂ ਵਾਲੇ ਹੀ ਨੇ, ਜਿਹੜੇ ਦੂਰੋਂ ਗੁਰਦਾਸਪੁਰ, ਬਠਿੰਡਾ ਤੇ ਪਟਿਆਲਾ ਵਰਗੇ ਦੂਰ ਵਾਲੇ ਸ਼ਹਿਰਾਂ ਤੇ ਪਿੰਡਾਂ ਤੋਂ ਮਾਪੇ ਖੁਦ ਉਹਨਾਂ ਨੂੰ ਤਰਲੇ ਲੈ ਕੇ ਮਨਜ਼ੂਰੀ ਲੈਂਦੇ ਤੇ ਛੱਡ ਕੇ ਜਾਂਦੇ ਨੇ। ਪਰ ਬਲਵੰਤ ਕੌਰ ਕਿੱਥੇ ਆਖੇ ਲੱਗੀ। ਇਸ ਨੇ ਬੱਚੇ ਉੱਥੇ ਨਹੀਂ ਜਾਣ ਦਿੱਤੇ। ਬੱਚੇ ਰੋਣ ਵਰਗਾ ਮੂੰਹ ਕਰਕੇ ਚੁੱਪ ਕਰਕੇ ਬੈਠ ਗਏ। ਉਸ ਦੀ ਜ਼ਿੱਦ ਅੱਗੇ ਮੈਨੂੰ ਚੁੱਪ ਕਰਨਾ ਪਿਆ। ਅਗਲੇ ਦਿਨ ਫਿਰ ਬੱਚੇ ਸਰਕਾਰੀ ਪ੍ਰਾਇਮਰੀ ਸਕੂਲ ਕਾਲਮਾ ਦੋਨਾਂ ਵਿੱਚ ਮੁੜ ਦਾਖਲ ਕਰਾਉਣੇ ਪਏ ਸੀ। ਮੇਰੀਆਂ ਬੱਚਿਆਂ ਨੂੰ ਉੱਚੀ ਪੜ੍ਹਾਈ ਸੈਨਿਕ ਸਕੂਲ ਵਿੱਚ ਕਰਵਾਉਣ ਦੀਆਂ ਖੁਆਇਸ਼ਾਂ ਅਧੂਰੀਆਂ ਰਹਿ ਗਈਆਂ। ਜੇ ਬੱਚੇ ਸਕੂਲ ਵਿੱਚ ਪੜ੍ਹ ਜਾਂਦੇ ਤਾਂ ਇਹ ਵੀ ਦੂਸਰੇ ਬੱਚਿਆਂ ਵਾਂਗੂ ਅੱਜ ਬਹੁਤ ਉੱਚੇ ਫੌਜੀ ਅਹੁਦਿਆਂ 'ਤੇ ਨੌਕਰੀ ਕਰਕੇ ਸੇਵਾ ਮੁਕਤ ਹੁੰਦੇ। ਬਲਵੰਤ ਕੌਰ ਨੂੰ ਇਹ ਨਹੀਂ ਸੀ ਪਤਾ ਕਿ ਘਰ ਅਤੇ ਪਰਿਵਾਰ ਦੇ ਬੱਚਿਆਂ ਦੀ ਜ਼ਿੰਦਗੀ ਨੂੰ ਸਫਲ ਬਣਾਉਣ ਵਾਸਤੇ ਮਮਤਾ ਛੱਡਣੀ ਬਹੁਤ ਜ਼ਰੂਰੀ ਹੈ। ਮਮਤਾ ਕੁਝ ਸੰਵਾਰਦੀ ਨਹੀਂ, ਸਗੋਂ ਵਿਗਾੜਦੀ ਹੈ। ਭਾਵੇਂ ਮੈਂ ਫਿਰ ਵੀ ਬੱਚਿਆਂ ਨੂੰ ਬਹੁਤ ਜ਼ਿਆਦਾ ਪੜ੍ਹਾਉਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਉਹ ਗੱਲ ਨਹੀਂ ਬਣ ਸਕੀ ਜਿਹੜੀ ਸੈਨਿਕ ਸਕੂਲ ਦੀ ਪੜ੍ਹਾਈ ਨਾਲ ਬਣਨੀ ਸੀ। ਹੁਣ ਮੇਰੀ ਔਲਾਦ ਵੀ ਔਲਾਦ ਵਾਲੀ ਹੋਣ ਕਰਕੇ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਪੜ੍ਹਾਉਣ ਵਾਸਤੇ ਕੈਨੇਡਾ ਦੇ ਕਾਲਜਾਂ ਵਿੱਚ ਸਟੱਡੀ ਬੇਸ 'ਤੇ ਭੇਜ ਚੁੱਕੀ ਹੈ। ਇਹ ਸਭ ਕੁਝ ਮਮਤਾ ਤਿਆਗ ਕੇ ਹੀ ਹੋ ਸਕਿਆ ਹੈ। ਹੁਣ ਜਦੋਂ ਮੇਰੇ ਪੁੱਤਰਾਂ ਨੂੰ ਸੈਨਿਕ ਸਕੂਲ ਵਿੱਚ ਪੜ੍ਹਾਈ ਕਰਨ ਵਿੱਚ ਸਫਲ ਨਾ ਹੋ ਸਕਣ ਦਾ ਚੇਤਾ ਆਉਂਦਾ ਹੈ ਤਾਂ ਆਪਣੀ ਬੀਬੀ ਨੂੰ ਬਹੁਤ ਕੋਸਦੇ ਰਹਿੰਦੇ ਨੇ।
ਹਵਾਈ ਪਟੜੀ ਦਾ ਚਾਰਜ ਵੀ ਮੇਰੇ ਕੋਲ। ਸਾਡੇ ਰਿਹਾਇਸ਼ੀ ਕੈਂਪ ਦੇ ਨਾਲ-ਨਾਲ ਪਹਾੜੀ ਨਦੀ ਵਗਦੀ ਹੈ। ਉਸ ਦੇ ਪਰਲੇ ਪਾਸੇ ਇੱਕ ਉੱਚੀ ਪਹਾੜੀ ਤੇ ਪੁਰਾਣੇ ਵੇਲੇ ਦਾ ਇੱਕ ਕਿਲ੍ਹਾ ਵੀ ਬਣਿਆ ਹੋਇਆ ਹੈ। ਪਹਾੜੀ ਦੇ ਢਲਵਾਨ ਵਿੱਚ ਆਰਟਲਰੀ ਰੈਜੀਮੈਂਟ ਦਾ ਕੈਂਪ ਸੀ। ਪਹਾੜੀ ਤੇ ਨਦੀ ਦੇ ਵਿਚਕਾਰ ਇੱਕ ਹਵਾਈ ਪਟੜੀ ਵੀ ਬਣੀ ਹੋਈ ਹੈ, ਜੋ ਸ਼ਾਇਦ ਪਾਕਿਸਤਾਨ ਨਾਲ ਲੜਾਈ ਲੱਗਣ ਵੇਲੇ ਕੰਮ ਆਉਣ ਵਾਸਤੇ ਬਣਾਈ ਹੋਵੇਗੀ। ਪਟੜੀ ਦੇ ਨੇੜੇ ਇੱਕ ਬਿਲਡਿੰਗ ਤਾਂ ਹੈ, ਪਰ ਇਹਨਾਂ ਦੀ ਸੁਰੱਖਿਆ ਵਾਸਤੇ ਕੋਈ ਬੰਦੋਬਸਤ ਨਹੀਂ ਕੀਤਾ ਗਿਆ ਹੋਣ ਕਰਕੇ ਸੁਣਿਆ ਸੀ, ਸੀ I D ਨੇ ਰਿਪੋਰਟ ਦਿੱਤੀ ਹੈ ਕਿ ਪਟੜੀ ਤੇ ਸੁਰੱਖਿਆ ਦਾ ਬੰਦੋਬਸਤ ਨਾ ਹੋਣ ਕਰਕੇ ਪਾਕਿਸਤਾਨ ਦਾ ਜਹਾਜ਼ ਵੀ ਇੱਥੇ ਉਤਰ ਸਕਦਾ ਹੈ, ਜਿਸ ਕਰਕੇ ਹੁਣ ਪਟੜੀ ਦੀ ਸੁਰੱਖਿਆ ਕਰਨ ਦੀ ਲੋੜ ਵੀ ਮਹਿਸੂਸ ਹੋਈ। ਮੇਰਾ ਖਿਆਲ ਕਹਿੰਦਾ ਕਿ ਜਨਰਲ ਸਾਹਿਬ ਨੇ ਇਸ ਡਿਊਟੀ ਵਾਸਤੇ ਕੈਂਪ ਕਮਾਂਡਿੰਗ ਨੂੰ ਕਿਹਾ ਹੋਵੇਗਾ ਕਿ ਇਸ ਨਾਜ਼ੁਕ ਜਿਹੀ ਡਿਊਟੀ ਵਾਸਤੇ ਅਜਿਹੇ ਆਦਮੀ ਦੀ ਡਿਊਟੀ ਲਾਈ ਜਾਵੇ ਜੋ ਮੌਕੇ ਨੂੰ ਸੰਭਾਲ ਕੇ ਹਰ ਜਹਾਜ਼ ਤੇ ਉਤਰਨ ਵੇਲੇ ਉੱਥੇ ਪਹੁੰਚ ਕੇ ਹਾਜ਼ਰ ਹੋਵੇ ਤੇ ਬਣੇ ਹੋਏ ਰਜਿਸਟਰ ਦੇ ਸਾਰੇ ਕਾਲਮ ਪੂਰੇ ਕਰ ਸਕੇ। ਜਹਾਜ਼ ਤਾਂ ਉਤਰਦੇ ਚੜ੍ਹਦੇ ਹੀ ਰਹਿੰਦੇ ਸੀ। ਪਟੜੀ ਹਵਾਈ ਰਸਤੇ ਦੇਖਣ ਤੇ ਨਜ਼ਰ ਦੇ ਹਿਸਾਬ ਨਾਲ ਦੂਰ ਨਹੀਂ ਨੇੜੇ ਸੀ, ਪਰ ਉੱਥੇ ਪਹੁੰਚਣ ਵਾਸਤੇ ਸਿੱਧਾ ਰਾਹ ਤੇ ਸਾਧਨ ਕੋਈ ਨਹੀਂ ਸੀ। ਉਸ ਵਾਸਤੇ ਪਹਿਲਾਂ ਰਜੌਰੀ ਸ਼ਹਿਰ ਜਾਣਾ ਪੈਂਦਾ ਸੀ, ਫਿਰ ਝੂਲੇ ਪੁਲ ਰਸਤੇ ਨਦੀ ਪਾਰ ਕਰਕੇ ਫਿਰ ਵਾਪਸੀ ਵੱਲ ਆਉਣਾ ਪੈਂਦਾ ਸੀ, ਜੋ ਕਾਫੀ ਪੈਂਡਾ ਬਣ ਜਾਂਦਾ ਸੀ। ਡਿਊਟੀ ਮੇਰੀ ਲੱਗ ਜਾਣ ਕਰਕੇ ਮੈਨੂੰ ਪਹਿਲਾਂ ਤੇ ਨਵਾਂ ਦੋਹਰਾ ਕੰਮ ਕਰਨਾ ਪੈ ਗਿਆ। ਮੈਂ ਜਵਾਨਾਂ ਨੂੰ ਵੀ ਦੱਸ ਦਿੱਤਾ ਕਿ ਜਦੋਂ ਵੀ ਕੋਈ ਜਹਾਜ਼ ਹਵਾ ਵਿੱਚ ਅਸਮਾਨ ਤੇ ਨਜ਼ਰ ਆਵੇ, ਮੈਨੂੰ ਦੱਸ ਦੇਣ ਤਾਂ ਕਿ ਮੈਂ ਠੀਕ ਸਮੇਂ ਤੇ ਉੱਥੇ ਪਹੁੰਚ ਸਕਾਂ। ਜਦੋਂ ਕੋਈ ਜਵਾਨ ਜਾਂ ਮੈਂ ਖੁਦ ਕਿਸੇ ਜਹਾਜ਼ ਨੂੰ ਦੇਖਦੇ, ਮੈਂ ਰਜਿਸਟਰ ਚੁੱਕ ਬਗਲ ਵਿੱਚ ਲੈ ਦੌੜ ਲਾਉਂਦਾ, ਮੁੜਕੋ ਮੁੜਕੀ ਹੋ ਕੇ ਜਹਾਜ਼ ਤੇ ਉਤਰਦੇ ਸਾਰ ਉੱਥੇ ਪਹੁੰਚ ਜਾਂਦਾ ਤੇ ਜਹਾਜ਼ ਦੇ ਪਾਇਲਟ ਅਫਸਰ ਨੂੰ ਸਲੂਟ ਕਰਕੇ ਪਟਵਾਰੀ ਵਾਂਗੂ ਰਜਿਸਟਰ ਖੋਲ੍ਹ ਕੇ ਕਾਲਮ ਭਰਨ ਲੱਗ ਜਾਂਦਾ। ਰਜਿਸਟਰ ਦੇ ਕਾਲਮ ਇਸ ਤਰ੍ਹਾਂ ਸੀ: ਸਭ ਤੋਂ ਪਹਿਲਾਂ ਕ੍ਰਮ ਸੰਖਿਆ, ਫਿਰ ਤਾਰੀਖ, ਸਮਾਂ ਜਹਾਜ਼ ਦੇ ਆਉਣ ਦਾ, ਜਹਾਜ਼ ਦਾ ਰਜਿਸਟਰ ਨੰਬਰ, ਰੰਗ, ਸੀਟਾਂ ਦੀ ਗਿਣਤੀ, ਜਹਾਜ਼ ਦਾ ਸਾਈਜ਼, ਕਿਸਮ, ਪਾਇਲਟ ਅਫਸਰ ਦਾ ਨੰਬਰ, ਰੈਂਕ ਤੇ ਨਾਂ, ਜਹਾਜ਼ ਕਿੱਥੋਂ ਆਇਆ, ਕਿੱਥੇ ਜਾਣਾ, ਆਉਣ ਦਾ ਮਕਸਦ, ਕੀ ਲੈ ਕੇ ਆਇਆ ਤੇ ਕੀ ਲੈ ਕੇ ਜਾਣਾ, ਸਮਾਂ ਜਹਾਜ਼ ਦੇ ਜਾਣ ਚੜ੍ਹਨ ਦਾ, ਸਵਾਰੀਆਂ ਦੀ ਗਿਣਤੀ ਤੇ ਹੋਰ ਕਈ ਖਾਸ ਗੱਲਾਂ। ਦਸਤਖਤ ਪਾਇਲਟ ਅਫਸਰ ਦੇ, ਮੇਰੇ ਦਸਤਖਤ, ਕੈਂਪ ਕਮਾਂਡਰ ਦੇ ਦਸਤਖਤ ਤੇ ਅੰਤ ਵਿੱਚ ਜਨਰਲ ਸਾਹਿਬ ਦੇ ਰਿਮਾਰਕਸ ਸਮੇਤ ਦਸਤਖਤ ਹਰ ਰੋਜ਼ ਸ਼ਾਮ ਨੂੰ ਹੋ ਜਾਂਦੇ ਸੀ। ਹਰ ਰੋਜ਼ ਮੈਨੂੰ ਵਰਦੀ ਸਮੇਤ ਦੌੜਾਂ ਲਾਉਂਦੇ ਨੂੰ ਸਾਰੇ ਦੇਖਦੇ ਕਹਿੰਦੇ ਕਿ ਕਿੰਨੀ ਸਖਤ ਡਿਊਟੀ ਕਰਨੀ ਪੈ ਰਹੀ ਹੈ। ਅਸਲ ਵਿੱਚ ਇਹ ਪਟੜੀ ਦੀ ਸੁਰੱਖਿਆ ਵਾਸਤੇ ਪੁੱਟਿਆ ਗਿਆ ਪਹਿਲਾ ਕਦਮ ਹੀ ਸੀ ਤਾਂ ਕਿ ਆਉਣ ਤੇ ਜਾਣ ਵਾਲੇ ਸਾਰੇ ਜਹਾਜ਼ਾਂ ਤੇ ਕਰੜੀ ਨਜ਼ਰ ਰੱਖੀ ਜਾਵੇ। ਲਗਭਗ ਸਾਰੇ ਜਹਾਜ਼ ਊਧਮਪੁਰ ਤੋਂ ਹੀ ਆਉਂਦੇ ਸਨ। ਰਜੌਰੀ ਦੇ ਇਲਾਕੇ ਵਿੱਚ ਰਾਜਮਾ, ਮੁਰਗੀ ਆਂਡੇ, ਮੁਰਗੇ ਘਿਓ, ਦਾਲਾਂ ਤੇ ਹੋਰ ਕਈ ਤਰ੍ਹਾਂ ਦਾ ਸਮਾਨ ਪੂਰੇ ਜੰਮੂ ਕਸ਼ਮੀਰ ਨਾਲੋਂ ਬਹੁਤ ਸਸਤਾ ਮਿਲ ਜਾਂਦਾ ਸੀ। ਮੈਂ ਅਸਲ ਗੱਲ ਹੋਰ ਵੀ ਸੁਣੀ ਸੀ।
ਸਾਡੀ ਰਜੌਰੀ ਵਾਲੀ ਫਾਰਮੇਸ਼ਨ ਨਾਲੋਂ ਉਧਮਪੁਰ ਵਾਲੀ ਫਾਰਮੇਸ਼ਨ ਬਹੁਤ ਵੱਡੀ ਹੋਣ ਕਰਕੇ ਉਹ ਹਵਾਈ ਪਟੜੀ ਦੀ ਸੁਰੱਖਿਆ ਬਾਰੇ ਇਸ ਫਾਰਮੇਸ਼ਨ ਵੱਲੋਂ ਪੁੱਟੇ ਕਦਮਾਂ ਦੀ ਕਾਰਗੁਜ਼ਾਰੀ ਦੇਖਣ ਵਾਸਤੇ ਆਂਡੇ ਤੇ ਮੁਰਗੇ ਖਰੀਦ ਕੇ ਲੈ ਜਾਣ ਦੇ ਬਹਾਨੇ ਆਪਣੇ ਅਫਸਰਾਂ ਨੂੰ ਭੇਜਦੇ ਰਹਿੰਦੇ ਸੀ। ਮੈਂ ਵੀ ਇਸ ਡਿਊਟੀ ਨੂੰ ਇਮਤਿਹਾਨ ਸਮਝਦਾ ਸੀ। ਜਦੋਂ ਵੀ ਕੋਈ ਜਹਾਜ਼ ਪਟੜੀ ਤੇ ਉਤਰਦਾ ਤਾਂ ਉਸ ਵਿਚਲੇ ਅਫਸਰ ਰਜੌਰੀ ਬਾਜ਼ਾਰ ਵਿੱਚ ਆਂਡੇ ਤੇ ਮੁਰਗੀਆਂ ਦੇ ਟੋਕਰੇ ਖਰੀਦਣ ਲਈ ਪਹੁੰਚਦੇ ਤਾਂ ਮੈਂ ਵੀ ਨਾਲ ਚਲਿਆ ਜਾਂਦਾ ਤੇ ਰਜਿਸਟਰ ਤੇ ਲਿਖੀ ਜਾਂਦਾ। ਜਦੋਂ ਸਾਰਾ ਸਮਾਨ ਖਰੀਦ ਕੇ ਪੈਸੇ ਕੀਮਤ ਦਿੱਤੇ ਜਾਂਦੇ ਤਾਂ ਸਮਾਨ ਪਟੜੀ ਤੇ ਪਹੁੰਚ ਖੜ੍ਹੇ ਜਹਾਜ਼ ਵਿੱਚ ਰੱਖ ਹੋ ਜਾਂਦਾ। ਮੈਂ ਜਹਾਜ਼ ਦਾ ਰੁਕਣ ਦਾ ਸਮਾਂ ਲਿਖ ਕੇ ਜਹਾਜ਼ ਦੇ ਸਟਾਰਟ ਹੁੰਦਿਆਂ ਹੀ ਪਾਇਲਟ ਨੂੰ ਸਲੂਟ ਕਰਕੇ ਦਸਤਖਤ ਵੀ ਕਰਵਾ ਲੈਂਦਾ ਤੇ ਆਪ ਵੀ ਅੰਤਮ ਕੰਮ ਤੱਕ ਪੂਰਾ ਕਰਕੇ ਰਜਿਸਟਰ ਕੈਂਪ ਕਮਾਂਡਰ ਦੇ ਅੱਗੇ ਰੱਖ ਦਿੰਦਾ ਸੀ। ਤਾਂ ਕੈਂਪ ਕਮਾਂਡਰ ਰਜਿਸਟਰ ਵਿੱਚ ਲਿਖਿਆ ਪੜ੍ਹ ਕੇ ਰਜਿਸਟਰ ਨੂੰ ਜਨਰਲ ਸਾਹਿਬ ਕੋਲ ਲੈ ਜਾਂਦੇ ਸਨ। ਭਾਵੇਂ ਇਸ ਡਿਊਟੀ ਮਿਲਣ ਕਰਕੇ ਮੈਨੂੰ ਸਰੀਰਕ ਕਸ਼ਟ ਬਹੁਤ ਝੱਲਣੇ ਪੈ ਰਹੇ ਸੀ, ਫਿਰ ਵੀ ਇਸ ਕੀਰਤੀਮਾਨ ਵਾਲੀ ਸੇਵਾ ਕਰਕੇ ਮੇਰਾ ਦਿਲ ਬਹੁਤ ਖੁਸ਼ ਸੀ ਤੇ ਮੈਂ ਪੂਰੀ ਲਗਨ ਤੇ ਮਿਹਨਤ ਨਾਲ ਖੁਸ਼ ਹੋ ਕੇ ਕੰਮ ਨੂੰ ਹਰ ਹਾਲਤ ਵਿੱਚ ਸਿਰੇ ਚੜ੍ਹਾਉਣ ਦੀ ਕੋਸ਼ਿਸ਼ ਕਰਦਾ ਸੀ। ਜਦੋਂ ਮੈਨੂੰ ਵੀ ਜਹਾਜ਼ ਰਾਹੀਂ ਹਵਾਈ ਸਫ਼ਰ ਕਰਨਾ ਪਿਆ, ਤਾਰੀਖ ਤਾਂ ਯਾਦ ਨਹੀਂ, ਸਾਡੇ ਅਫਸਰਾਂ ਨੇ ਸਫ਼ਰ ਕਰਨ ਆਪਣੇ ਵਾਸਤੇ ਰਜੌਰੀ ਤੋਂ ਪੁੰਛ ਤੱਕ ਇੱਕ ਜਹਾਜ਼ ਉਧਮਪੁਰ ਤੋਂ ਮੰਗਵਾਇਆ ਸੀ, ਪਰ ਮੈਨੂੰ ਪਤਾ ਨਹੀਂ ਸੀ। ਮੈਂ ਆਮ ਜਹਾਜ਼ ਸਮਝ ਕੇ ਰਜਿਸਟਰ ਲੈ ਕੇ ਦੌੜ ਲਾਉਂਦਾ ਪੱਟੀ ਤੇ ਪਹੁੰਚਿਆ ਤਾਂ ਦੇਖਦਾ ਹਾਂ ਕਿ ਸਾਡੇ ਅਫਸਰ ਜੀਪਾਂ ਵਿੱਚ ਬੈਠ ਕੇ ਉਹ ਵੀ ਉੱਥੇ ਪਹੁੰਚ ਗਏ। ਮੈਂ ਹੈਰਾਨ ਹੋ ਗਿਆ ਕਿ ਇਹ ਇੱਥੇ ਕਿਸ ਕੰਮ ਆਏ ਹੋਣਗੇ। ਜਹਾਜ਼ ਬੰਦ ਹੁੰਦਿਆਂ ਹੀ ਉਹ ਸਾਰੇ ਅਫਸਰ ਜਹਾਜ਼ ਵਿੱਚ ਬੈਠ ਗਏ। ਇੱਕ ਸੀਟ ਖਾਲੀ ਹੋਣ ਕਰਕੇ ਉਹਨਾਂ ਮੈਨੂੰ ਵੀ ਨਾਲ ਲੈ ਜਾਣ ਦਾ ਮਨ ਬਣਾ ਲਿਆ ਤੇ ਮੈਨੂੰ ਆਵਾਜ਼ ਮਾਰਨ ਲੱਗੇ, ਪਰ ਮੈਂ ਜਾਣਾ ਨਹੀਂ ਚਾਹੁੰਦਾ ਹੋਣ ਕਰਕੇ ਨਾਇਰ ਸਾਹਿਬ ਬਾਹਰ ਨਿਕਲੇ ਤੇ ਮੈਨੂੰ ਪਿਆਰ ਨਾਲ ਖਿੱਚ ਕੇ ਅੰਦਰ ਲੈ ਗਏ ਤੇ ਬਾਹਰ ਵਾਲੀ ਤੇ ਬਾਹਰ ਵਾਲੇ ਸ਼ੀਸ਼ੇ ਨੇੜਲੀ ਸੀਟ ਤੇ ਬਿਠਾ ਦਿੱਤਾ। ਇਹ ਮੇਰਾ ਪਹਿਲਾ ਹਵਾਈ ਸਫ਼ਰ ਹੋਣ ਕਰਕੇ ਮੈਂ ਬਾਹਰ ਤੇ ਹੇਠਾਂ ਧਰਤੀ ਵੱਲ ਹਰ ਹਰਕਤ ਦੇਖਣ ਲੱਗ ਪਿਆ ਸੀ। ਜਹਾਜ਼ ਸਟਾਰਟ ਹੁੰਦਿਆਂ ਪੱਟੀ ਤੇ ਅੱਗੇ ਵੱਲ ਤੁਰਿਆ ਤੇ ਤੇਜ਼ ਹੁੰਦਾ ਹੋਇਆ ਤੇਜ਼ ਦੌੜਿਆ ਤੇ ਇਵੇਂ ਲੱਗਦਾ ਸੀ ਜਿਵੇਂ ਜਹਾਜ਼ ਖੜ੍ਹਾ ਹੈ, ਪਰ ਧਰਤੀ ਪਤਾ ਨਹੀਂ ਕਿਉਂ ਪਿੱਛੇ ਵੱਲ ਦੌੜ ਰਹੀ ਹੈ। ਜਹਾਜ਼ ਨੇ ਪਟੜੀ ਛੱਡੀ ਤੇ ਹਵਾ ਵਿੱਚ ਹੋਇਆ ਤਾਂ ਇਵੇਂ ਲੱਗੇ ਜਿਵੇਂ ਜਹਾਜ਼ ਇੱਕ ਥਾਂ ਖੜ੍ਹਾ ਹੈ, ਪਰ ਧਰਤੀ ਹੇਠਾਂ ਤੇ ਹੋਰ ਹੇਠਾਂ ਵੱਲ ਕਿਉਂ ਜਾ ਰਹੀ ਹੈ? ਅਸਲ ਵਿੱਚ ਇਹ ਜਹਾਜ਼ ਇੱਕ ਥਾਂ ਨਹੀਂ ਖੜ੍ਹਾ ਸੀ, ਸਗੋਂ ਤੇਜ਼ ਰਫ਼ਤਾਰ ਵਿੱਚ ਹੋ ਕੇ ਜਹਾਜ਼ ਦੇ ਖੰਭਾਂ ਨੇ ਜਹਾਜ਼ ਦਾ ਭਾਰ ਚੁੱਕ ਧਰਤੀ ਨੂੰ ਛੱਡਿਆ ਤੇ ਹੋਰ ਉਤਾਂਹ ਚਲੇ ਜਾਣ ਕਰਕੇ ਇੰਜ ਲੱਗ ਰਿਹਾ ਸੀ। ਹੁਣ ਜਹਾਜ਼ ਹਵਾ ਅਸਮਾਨ ਵਿੱਚ ਪੂਰੀ ਉਚਾਈ ਤੇ ਜਾ ਕੇ ਪੂੰਛ ਵਾਲੀ ਪਟੜੀ ਵੱਲ ਸੇਧਤ ਹੋ ਗਿਆ ਸੀ। ਜਹਾਜ਼ ਵਿੱਚ ਉਸ ਵੇਲੇ ਜਦੋਂ ਸਾਰੇ ਅਫਸਰ ਆਪਸ ਵਿੱਚ ਗੱਲੀਂ ਲੱਗੇ ਹੋਏ ਸੀ ਤਾਂ ਮੈਂ ਇਕੱਲਾ ਸ਼ੀਸ਼ੇ ਥਾਣੀ ਬਾਹਰ ਤੇ ਹੇਠਾਂ ਵੱਲ ਦੇਖ ਜ਼ਿੰਦਗੀ ਦੇ ਨਵੇਂ ਤਜਰਬਿਆਂ ਨੂੰ ਦੇਖ ਅਤੇ ਰੁੱਝਿਆ ਹੋਇਆ ਸੀ। ਹੁਣ ਪੁੰਛ ਵਾਲੀ ਹਵਾਈ ਪਟੜੀ ਆ ਗਈ ਤੇ ਜਹਾਜ਼ ਉਤਰ ਗਿਆ ਸੀ। ਅਸਮਾਨ ਤੋਂ ਧਰਤੀ ਬਹੁਤ ਹੀ ਸੁੰਦਰ ਦਿਸਦੀ ਹੈ।
ਜਦੋਂ ਜਹਾਜ਼ ਧਰਤੀ ਨੂੰ ਛੱਡ ਕੇ ਉੱਚਾ ਜਾਂਦਾ ਹੈ ਤਾਂ ਮਨੁੱਖੀ ਦਿਲ ਨੇ ਡਰਨਾ ਤਾਂ ਹੁੰਦਾ ਹੀ ਹੈ। ਜਦੋਂ ਮਨੁੱਖ ਉੱਚੇ ਰੁੱਖ ਜਾਂ ਬਿਲਡਿੰਗ ਤੇ ਚੜ੍ਹ ਹੇਠਾਂ ਵੱਲ ਦੇਖਦਾ ਹੈ ਤਾਂ ਆਪ ਉਚਾਈ ਤੇ ਹੋਣ ਕਰਕੇ ਉਸ ਦਾ ਦਿਲ ਡਰਦਾ ਹੈ। ਡਰ ਦਾ ਕਾਰਨ ਉਚਾਈ ਹੈ। ਇਸ ਤਰ੍ਹਾਂ ਜਹਾਜ਼ ਦੇ ਸਫ਼ਰ ਵੇਲੇ ਵੀ ਹੋ ਜਾਂਦਾ ਹੈ। ਜਦੋਂ ਮੈਂ ਵੀ ਜਹਾਜ਼ ਦੇ ਸ਼ੀਸ਼ੇ ਵਿੱਚੋਂ ਦੀ ਹੇਠਾਂ ਦੇਖਿਆ ਤਾਂ ਸਾਰੀਆਂ ਪਹਾੜੀਆਂ ਉੱਪਰ ਰੁੱਖ ਬਹੁਤ ਵੱਡੀ ਗਿਣਤੀ ਵਿੱਚ ਹੋਣ ਕਰਕੇ ਹੇਠਾਂ ਧਰਤੀ ਬਹੁਤ ਹੀ ਹਰੀ ਭਰੀ ਤੇ ਸੁੰਦਰ ਨਜ਼ਰ ਆ ਰਹੀ ਸੀ। ਧਰਤੀ ਇੱਕ ਸੁੰਦਰ ਬਾਗ ਬਗੀਚਾ ਹੀ ਲੱਗਦੀ ਸੀ। ਐਸੀ ਹਾਲਤ ਵਿੱਚ ਉੱਪਰੋਂ ਪਹਾੜੀਆਂ ਦੀ ਉਚਾਈ ਤਾਂ ਨਹੀਂ ਦਿਸਦੀ ਸੀ, ਜਿਸ ਕਰਕੇ ਧਰਤੀ ਪੱਧਰੀ ਤੇ ਇੱਕ ਪਲਾਟ ਹੀ ਦਿਸਦੀ ਤੇ ਨਦੀਆਂ ਵਿੱਚ ਵਗਦਾ ਪਾਣੀ ਇਵੇਂ ਲੱਗਦਾ ਜਿਵੇਂ ਖੇਤਾਂ ਵਿੱਚ ਵਿੰਗੀਆਂ ਟੇਢੀਆਂ ਪਾਣੀ ਦੀਆਂ ਆਡਾਂ ਹੋਣ। ਪਹਾੜੀ ਸੜਕਾਂ ਵੀ ਪਹਾੜਾਂ ਦਾ ਕਰਕੇ ਵਿੰਗੀਆਂ ਟੇਢੀਆਂ ਬਣੀਆਂ ਹੋਣ ਕਰਕੇ ਕੀੜਿਆਂ ਦੇ ਰਾਹਾਂ ਦਾ ਭੁਲੇਖਾ ਪਾਉਂਦੀਆਂ। ਸੜਕਾਂ ਤੇ ਦੌੜ ਰਹੇ ਵਾਹਨ, ਟਰੱਕ ਤੇ ਬੱਸਾਂ ਤੀਲਾਂ ਵਾਲੀਆਂ ਡੱਬੀਆਂ ਵਾਂਗੂ ਲੱਗਦੇ ਸਨ। ਪਹਾੜੀ ਮਕਾਨ ਵੀ ਬਹੁਤ ਛੋਟੇ ਲੱਗਦੇ ਸੀ। ਸੱਚਮੁੱਚ ਹੀ ਜਦੋਂ ਉੱਪਰੋਂ ਧਰਤੀ ਦੇਖੀਏ ਤਾਂ ਬਹੁਤ ਹੀ ਸੁੰਦਰ ਹਸੀਨ ਦਿਸਦੀ ਹੈ, ਜਿਵੇਂ ਸੁਚੱਜੇ ਚਿੱਤਰਕਾਰ ਨੇ ਇਨਾਮ ਜਿੱਤਣ ਵਾਸਤੇ ਸੁੰਦਰ ਤੇ ਸਾਫ਼ ਚਿੱਤਰ ਬਣਾਇਆ ਹੋਵੇ। ਪੁੰਛ ਹਵਾਈ ਪਟੜੀ ਤੇ ਸਾਡੇ ਅਫਸਰਾਂ ਦਾ ਸਵਾਗਤ ਕਰਨ ਵਾਸਤੇ ਉੱਥੋਂ ਦੇ ਅਫਸਰ ਪਹਿਲੋਂ ਹੀ ਖੜ੍ਹੇ ਸੀ ਤੇ ਚਾਹ ਦਾ ਬੰਦੋਬਸਤ ਪਟੜੀ ਦੇ ਨੇੜੇ ਹੀ ਕੀਤਾ ਹੋਇਆ ਸੀ। ਅਸੀਂ ਥੋੜ੍ਹਾ ਸਮਾਂ ਹੀ ਉੱਥੇ ਰੁਕੇ ਤੇ ਫਿਰ ਜਹਾਜ਼ ਵਿੱਚ ਸਵਾਰ ਹੋ ਕੇ ਵਾਪਸ ਰਜੌਰੀ ਆ ਗਏ ਸੀ। ਜਹਾਜ਼ ਦੀ ਕੰਨ ਪਾੜਵੀਂ ਆਵਾਜ਼ ਨੇ ਸਾਡੀ ਸੁਣਨ ਸ਼ਕਤੀ ਦਾ ਬੁਰਾ ਹਾਲ ਕਰ ਦਿੱਤਾ ਸੀ। ਨਾ ਕੁਝ ਸੁਣਦਾ ਤੇ ਨਾ ਸਮਝ ਹੀ ਲੱਗਦੀ ਸੀ, ਪਰ ਅੱਧੇ ਕੁ ਘੰਟੇ ਮਗਰੋਂ ਸੁਣਨ ਸ਼ਕਤੀ ਫਿਰ ਆਮ ਵਾਂਗੂ ਹੋ ਗਈ ਤੇ ਵਾਪਸ ਆ ਗਈ ਸੀ। ਬਾਕੀ ਅਗਲੇ ਹਿੱਸੇ ਵਿੱਚ।